ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਮੈਂ ਬਣਾ ਰਹੀ ਹਾਂ ਭਿੰਡੀ ਪਿਆਜ਼ ਦੀ ਸਬਜ਼ੀ। ਸਭ ਤੋਂ ਪਹਿਲਾਂ ਆਪਾਂ ਸਰ੍ਹੋਂ ਦਾ ਤੇਲ ਪਾ ਕੇ ਜਿਹੜਾ ਚੰਗੀ ਤਰ੍ਹਾਂ ਗਰਮ ਕਰ ਲਾਂਗੇ। ਫਿਰ ਇਹਦੇ ਵਿੱਚ ਆਪਾਂ ਪਹਿਲਾਂ ਭਿੰਡੀ ਪਾਉਣੀ ਆ। ਇਹ ਬਿਲਕੁਲ ਵੀ ਗਿੱਲੀਆਂ ਨਹੀਂ ਹੋਣੀਆਂ ਚਾਹੀਦੀਆਂ, ਸੁੱਕੀਆਂ ਹੋਣੀਆਂ ਚਾਹੀਦੀਆਂ ਨੇ। ਆਪਾਂ ਪਹਿਲਾਂ ਇਹਨਾਂ ਨੂੰ ਚੰਗੀ ਤਰ੍ਹਾਂ ਫਰਾਈ ਕਰ ਲਾਂਗੇ। ਇਸ ਤੋਂ ਬਾਅਦ ਆਪਾਂ ਜੀਰਾ ਪਾ ਦਾਂਗੇ। ਆਪਾਂ ਇਹ ਸਬਜ਼ੀ ਜਿਹੜੀ ਚੁੱਲ੍ਹੇ 'ਤੇ ਬਣਾ ਰਹੇ ਹਾਂ, ਜਦੋਂ ਇਹ ਥੋੜ੍ਹੀ ਜਿਹੀ ਸੋਫਟ ਹੋ ਜੇ ਤਾਂ ਆਪਾਂ ਇਸ ਵਿੱਚ ਪਿਆਜ਼ ਐਡ ਕਰ ਦਾਂਗੇ। ਲਓ ਜੀ, ਪਿਆਜ਼ ਐਡ ਕਰਨ ਤੋਂ ਬਾਅਦ ਆਪਾਂ ਇਹਨਾਂ ਨੂੰ ਮਿਕਸ ਕਰਕੇ ਹਿਲਾਉਂਦੇ ਰਹਿਣਾ ਇਹਨਾਂ ਨੂੰ ਵਿੱਚ ਵਿੱਚ ਦੀ, ਤਾਂ ਕਿ ਜਿਹੜੀ ਆਪਣੀ ਸਬਜ਼ੀ ਆ ਜਲ ਨਾ ਜਾਵੇ। ਦੇਖੋ ਹੁਣ ਇਹ ਥੋੜ੍ਹੇ ਜਿਹੇ ਸੋਫਟ ਹੋ ਗਏ ਹੈ ਨਾ ਪਿਆਜ਼ ਤੇ ਭਿੰਡੀ। ਦੇਖੋ ਭਿੰਡੀਆਂ ਬਿਲਕੁਲ ਵੀ ਆਪਣੀਆਂ ਜਿਹੜੀਆਂ ਚਿਪਕੀਆਂ ਨਹੀਂ ਹੈਗੀਆਂ। ਕਈ ਲੋਕਾਂ ਦੀ ਸਬਜ਼ੀ 'ਚ ਲਾਲਾਂ ਜਿਹੀਆਂ ਬਣ ਜਾਂਦੀਆਂ ਨੇ, ਉਹ ਜੇ ਗਿੱਲੀਆਂ ਰਹਿ ਜਾਣ ਤਾਂ ਬਣਦੀਆਂ ਨੇ। ਆਪਣੀ ਬਿਲਕੁਲ ਸੁੱਕੀਆਂ ਹੋਣੀਆਂ ਚਾਹੀਦੀਆਂ ਨੇ। ਅਤੇ ਹੁਣ ਆਪਾਂ ਟੇਸਟ ਦੇ ਅਕੋਰਡਿੰਗ ਨਮਕ ਪਾ ਲਾਂਗੇ ਇਸ ਵਿੱਚ, ਮਿਰਚ ਅਤੇ ਨਾਲ ਹੀ ਇਸ ਵਿੱਚ ਹਲਦੀ ਐਡ ਕਰ ਦਾਂਗੇ। ਇਸ ਵਿੱਚ ਆਪਾਂ ਜ਼ਿਆਦਾ ਕੋਈ ਹੋਰ ਮਸਾਲੇ ਨਹੀਂ ਪਾਵਾਂਗੇ। ਇਹਨਾਂ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਜਿਹੜਾ ਮਿਕਸ ਕਰ ਲੈਣਾ। ਪੰਜ ਚਾਰ ਮਿੰਟ ਆਪਾਂ ਇੱਦਾਂ ਸੇਕ ਲਵਾ ਲੈਣਾ ਇਹਨਾਂ ਨੂੰ ਅੱਗ 'ਤੇ ਰੱਖ ਕੇ, ਤਾਂ ਕਿ ਇਹ ਚੰਗੀ ਤਰ੍ਹਾਂ ਵਿੱਚ ਮਿਕਸ ਹੋ ਜਾਣ ਨਮਕ, ਮਿਰਚ, ਹਲਦੀ। ਸੋ ਲਓ ਜੀ, ਦੇਖੋ ਸਬਜ਼ੀ ਆਪਣੀ ਬਣ ਕੇ ਤਿਆਰ ਆ ਬਿਲਕੁਲ। ਬਿਲਕੁਲ ਖਿਲੀ ਖਿਲੀ ਸਬਜ਼ੀ ਬਣੀ ਆਪਣੀ। ਤੁਸੀਂ ਵੀ ਰੋਟੀ ਨਾਲ, ਪਰੌਂਠੀ ਨਾਲ ਕਰੋ ਇੰਜੋਏ। ਦੇਖੋ ਕਿੰਨੀ ਸੋਹਣੀ ਸਬਜ਼ੀ ਬਣੀ ਆ, ਦੇਖਣ 'ਚ ਸੋਹਣੀ ਲੱਗ ਰਹੀ ਹੈ, ਖਾਣ 'ਚ ਤਾਂ ਇਸ ਤੋਂ ਵੀ ਜ਼ਿਆਦਾ ਟੇਸਟੀ ਆ। ਸੋ ਸਾਡੀ ਵੀਡੀਓਜ਼ ਨੂੰ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਵੀ ਕਰਿਓ ਅਤੇ thank you so much.